ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੀ ਸਿੱਧੂ ਫੈਮਿਲੀ ਵਲੌਗ 'ਚ। ਤੇ
My name is Nadar Singh Sidhu.
ਇਧਰ Nadarpreet Singh Sidhu. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ। ਤੇ ਨਦਰ ਨੇ ਸ਼ੂ ਪਾਏ ਆ ਨਵੇਂ, ਆਹ ਦੇਖ ਲਓ।
ਨਵਾਂ ਪਾਏ ਥੱਲੇ ਥੱਲੇ ਕਰ ਲਓ ਇੱਥੇ।
ਹਾਂ, ਆ ਆ ਦੇਖ ਲਓ, ਆਹ ਨਦਰ ਨੇ ਨਵੇਂ ਸ਼ੂ ਪਾਏ ਆ ਤੇ ਅਸੀਂ ਤਾਂ ਨਹੀਂ ਪਾਏ, ਅਸੀਂ ਪੁਰਾਣੇ ਪਾਏ ਆ। ਤੇ ਅੱਜ ਆਪਾਂ ਸਟਾਰਟ ਕੀਤਾ ਵਲੌਗ ਬਣਾਉਣਾ। ਵਲੌਗ 'ਚ ਕੀ ਬਣਾਉਣਾ?
ਮਾਰਕੀਟ ਵਿੱਚ ਬਲੌਗ ਬਣਾਉਣਾ,
ਵਲੌਗ 'ਚ ਆਪਾਂ ਰੈਸਪੀ ਦੇਖੋ, ਰੈਸਪੀ ਬਣਾਉਣੀ ਆ। ਅੱਜ ਆਪਾਂ ਬਣਾਉਣਾ ਲਸਾਨੀਆਂ ਤੇ ਆ ਮਾਰਕੀਟ 'ਚ ਵਲੌਗ ਬਣਾਉਂਦੇ ਨੇ, ਪਰ ਆਪਾਂ ਜਾਣਾ ਪਹਿਲਾਂ ਮਾਰਕੀਟ ਗਰੋਸਰੀ ਕਰਨ ਤੇ ਉਸ ਤੋਂ ਬਾਅਦ ਆਪਾਂ ਘਰ ਆਵਾਂਗੇ।
ਮਾਰਕੀਟ ਵਿੱਚ ਬਲੌਗ ਬਣਾਉਂਦੇ।
ਘਰ ਆ ਕੇ ਫਿਰ ਆਪਾਂ ਬਣਾਵਾਂਗੇ ਲਸਾਨੀਆਂ। ਤੇ ਪਲੀਜ਼ ਮੇਰੀ ਵੀਡੀਓ ਨੂੰ ਸ਼ੇਅਰ, ਲਾਈਕ ਤੇ
ਵੇਟ ਕਰਦੇ ਪਰ ਤੁਸੀਂ ਕੀ ਪਤਾ ਵੇਟ ਕਰਦੇ
ਕਮੈਂਟ ਕਮੈਂਟ ਕਰਨਾ ਨਾ ਭੁੱਲਿਓ। ਪਲੀਜ਼ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਕਿ ਸ਼ਹੀਦੀ ਦਿਹਾੜੇ ਚੱਲਦੇ ਪਏ ਨੇ ਤੇ ਵਾਹਿਗੁਰੂ ਸਾਹਿਬ ਤੇ ਮਿਹਰ ਰੱਖੇ, ਚੜ੍ਹਦੀਆਂ ਕਲਾ ਬਖਸ਼ੇ ਸਾਰਿਆਂ ਨੂੰ।
ਕਿਤੇ ਉਹ ਅੰਕਲ ਹੁੰਦੇ ਪਾਪਾ ਜੀ, ਮੈਂ ਉਹ ਦੂਜੀ ਦੇਖਣਾ ਅੰਕਲ ਅੰਕਲ ਕਿੱਦਾਂ ਆਉਂਦੇ। ਮੈਂ ਮੈਂ ਕਿੱਦਾਂ ਦੇਖਦੀ ਗੱਡੀ, ਮੈਂ ਮੈਂ ਕਿੱਦਾਂ ਦੇਖਦੀ ਗੱਡੀ,
ਤੇ ਹਾਂਜੀ, ਤੇ ਹੁਣ ਆਪਾਂ ਨੂੰ ਵੀ ਛੁੱਟੀਆਂ ਹੋ ਗਈਆਂ ਸੀਗੀਆਂ
ਮੈਂ ਕਿੱਦਾਂ ਦੇਖਦੀ ਗੱਡੀ।
ਤੇ ਇਸ ਕਰਕੇ ਹੁਣ ਆਪਾਂ ਜਿੰਨਾ ਕੁ ਹੋ ਸਕੇ ਉਨੇ ਕੁ ਆਪਾਂ ਵਲੋਗ ਵਲੂਗ ਬਣਾ ਲਿਆ ਕਰਾਂਗੇ ਤੇ ਨਾਲੇ ਵਾਹਿਗੁਰੂ ਦਾ ਧੰਨਵਾਦ ਕਰਾਂਗੇ।
ਟਿਕ ਵਾਗੂ ਤਵਾ
ਤੇ ਚਲੋ ਹੁਣ ਆਪਾਂ ਚੱਲਦੇ ਹਾਂ ਮਾਰਕੀਟ, ਗਰੋਸਰੀ ਲੈ ਕੇ ਆਉਂਦੇ ਹਾਂ। ਤਦ ਤੱਕ ਬਣੇ ਰਹੋ ਮੇਰੇ ਵਲੌਗ ਦੇ ਨਾਲ। ਅਸੀਂ ਕਿ ਅਸੀਂ ਆਪਾਂ ਬਣਾਉਣਾ ਅੱਜ ਲਸਾਨੀਆਂ ਤੇ ਵੈਜੀਟੇਰੀਅਨ।
ਇੱਕ ਇੱਧਰ ਉਹ ਨਾਲ ਵੀ ਥੋਂਦੇ,
ਤਾਂ ਇਹਦੇ ਇਹਦੇ ਕੋਕਾ ਕੋਲਾ ਦੇਖ ਲਓ,
ਇੱਧਰ ਉਹ ਨਾਲ ਵੀ ਥੋਂਦੇ, ਉਹ ਨਾਲ ਖਵਾ ਦੇ ਕੋਟ ਫਲ ਨਾਲ ਵੀ ਥੋਂਦੇ।
ਆਹ ਔਰੇਂਜ ਨਾਲ ਮਿੱਠਾ ਹੁੰਦੇ ਆ। ਤੇ ਆਪਾਂ ਦਿਖਾਉਣੇ ਤੁਹਾਨੂੰ ਕੀ ਕੀ ਬਣਾਉਣਾ, ਕਿੱਦਾਂ ਕੀ ਕੀ ਪਾਉਣਾ ਆਪਾਂ, ਕਿਹੜੇ ਹਿਸਾਬ ਆਪਾਂ ਤਿੰਨ ਚਾਰ ਸਬਜ਼ੀਆਂ ਪਾਉਣੀਆਂ। ਤੇ ਚਲੋ ਆ ਜਾਓ, ਦੇਖ ਸਕਦੇ ਹੋ ਤੁਸੀਂ ਕਿਚਨ 'ਚ। ਤੇ ਆਪਾਂ ਬਣਾਉਣਾ ਆ ਲਸਾਨੀਆਂ, ਆਹ ਵਾਲਾ
ਸਾਨੀਆ ਸਾਨੀਆ
ਆਪਾਂ ਬਣਾਉਣਾ ਲਸਾਨੀਆਂ। ਲਸਾਨੀਆਂ 'ਚ ਪਾਉਣਾ ਆਪਾਂ ਸ਼ਿਮਲਾ ਮਿਰਚ, ਗਾਜਰਾਂ ਤੇ ਗੋਭੀ। ਇਹ ਆਪਾਂ ਕੱਦੂਕਸ਼ ਕਰ ਲਈਆਂ, Shimla ਮਿਰਚ ਕੱਟ ਲਈਆਂ।
and the cheese cheese ਪਾਉਣਾ and the cheese ਪਾਉਣਾ, ਚੀਜ਼ ਪਾਉਣਾ, cheese in the fridge.
ਤੇ ਹਾਂਜੀ, ਆਹੋ ਚੀਜ਼ ਪਾਉਣਾ, ਉਹ ਚੀਜ਼ ਵੀ ਪਾਉਣਾ। ਇਹਦੇ 'ਚ ਪਿਆਜ਼ ਵੀ ਪਾਵਾਂਗੇ ਆਪਾਂ ਤੇ ਲਸਣ ਅਦਰਕ ਥੋੜ੍ਹਾ ਜਿਹਾ ਪਾ ਲਿਆ ਇਹਦੇ ਵਿੱਚ। ਤੇ ਪਹਿਲਾਂ ਆਪਾਂ ਮਸਾਲਾ ਤਿਆਰ ਕਰਾਂਗੇ ਤੇ ਮਸਾਲਾ ਤਿਆਰ ਕਰਨ ਤੋਂ ਬਾਅਦ ਫਿਰ ਆਪਾਂ ਮਾਈਕਰੋ 'ਚ, ਮਤਲਬ ਫੋਰਨੋ ਦੇ ਵਿੱਚ, ਇਹਦੇ 'ਚ ਫਿਰ ਆਪਾਂ ਬਣਾਵਾਂਗੇ ਲਸਾਨੀਆਂ। ਤੇ ਹਰੀ ਮਿਰਚ ਆਪਣੀ ਆ ਰਹੀ ਇੱਧਰ। ਤੇ ਅੱਜ ਦਾ ਆਪਣਾ ਅੱਜ ਦੀ ਆਪਣੀ ਰੈਸਪੀ ਹੈ ਲਸਾਨੀ ਵਾਲੀ। ਤੇ ਆਪਾਂ ਹੁਣ ਇਹਦੇ 'ਚ ਲਸਣ ਤਾਂ ਪਾ ਹੀ ਲਿਆ, ਹੁਣ ਇਹਦੇ 'ਚ ਆਪਾਂ ਪਿਆਜ਼ ਵੀ ਪਾ ਹੀ ਲਈਏ।
Papa, no.
ਹਾਂਜੀ, ਚੀਜ਼ ਨਹੀਂ ਲੈਂਦਾ।
Here's the eye.
ਹੁਣ ਆਪਾਂ ਮਸਾਲਾ ਤਿਆਰ ਕਰ ਲਈਏ।
I see that.
ਹਾਂਜੀ, ਚੀਜ਼ ਆਹ ਚੀਜ਼ ਨਹੀਂ ਹੈ ਤਾਂ ਮਸਰੇਲਾ ਇਹ ਦੂਜਾ ਆ, ਬਾਅਦ ਚ ਪਾਵਾਂਗੇ ਐਂਡ 'ਚ। ਇੱਕ ਚੀਜ਼ ਸਾਸ ਅਸੀਂ ਭੁੱਲ ਗਏ ਆ, ਉਹ ਅਸੀਂ ਲਿਆਂਦੀ ਨਹੀਂ, ਅਸੀਂ ਦੂਜਾ ਹੀ ਪਾਵਾਂਗੇ ਥੋੜ੍ਹਾ ਜਿਹਾ। ਤੇ ਕਿੱਦਾਂ ਬਣਾਉਂਦੇ ਆ ਤੁਹਾਨੂੰ ਦੱਸਦੇ ਆ ਬਾਅਦ ਚ, ਕਿੱਦਾਂ ਇਹਦਾ ਅੱਗੇ ਦਾ ਪ੍ਰੋਸੈਸ ਆ। ਤੇ ਪਹਿਲਾਂ ਆਪਾਂ ਮਸਾਲਾ ਤਿਆਰ ਕਰ ਲਈਏ।
Here's the ਕਿੱਥੇ? I see.
ਆਪਾਂ ਮਸਾਲਾ ਬਣਾ ਲਈਏ, ਪਹਿਲਾਂ ਗੰਢੇ ਭੁੰਨ ਲਈਏ, ਫਿਰ ਸਬਜ਼ੀ ਸੁਬਜ਼ੀਆਂ ਪਾਉਂਦੇ ਆ। ਫਿਰ ਤਾਂ ਨਮਕ ਜਾਂ ਹਲਦੀ ਆਪਣੇ ਸਵਾਦ ਅਨੁਸਾਰ ਹੀ ਪਾਵਾਂਗੇ ਆਪਾਂ, ਤਾਂ ਹਲਦੀ ਵੀ ਪਾ ਲੈਂਦੇ ਹਾਂ ਵਿੱਚ, ਤੇ
Da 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 da.
ਲੂਣ ਆਪਣੇ ਸਵਾਦ ਅਨੁਸਾਰ ਹੀ ਅਕੋਰਡਿੰਗ ਪਾਵਾਂਗੇ, ਕਿੰਨਾ ਕੁ ਆਪਾਂ ਖਾ ਸਕਦੇ ਹਾਂ। ਤੇ ਤਕਰੀਬਨ ਤਕਰੀਬਨ ਆਪਣੇ ਪਿਆਜ਼ ਹੋ ਹੀ ਚੱਲੇ ਨੇ। ਇਹਦੇ 'ਚ ਆਪਾਂ ਸਿੱਟਦੇ ਹਾਂ ਨਮਕ, ਸਿੱਟਦੇ ਨਹੀਂ, ਮਤਲਬ ਵਿੱਚ ਪਾਉਂਦੇ ਹਾਂ, ਕਿੰਨੇ ਸਪੂਨ ਪਾਉਣੇ ਆ, ਇੱਕ ਦੋ ਚਮਚੇ ਜਿੰਨੇ ਵੀ ਪਾ ਦੇ। ਮਿਰਚਾਂ ਵੀ। ਲਓ ਜੀ, ਪੱਖਾ ਤੇਜ਼ ਕਰ ਦੇ। ਆਹ ਆਪਾਂ ਬਣਾ ਰਹੇ ਹਾਂ ਮਸਾਲਾ। ਪਿਆਜ਼ ਆਪਣੇ ਤਿਆਰ ਹੋ ਹੀ ਗਏ ਆ ਤੇ ਬਾਹਰ ਇਹਦੇ 'ਚ ਹੁਣ ਹਲਦੀ ਤਾਂ ਪਾ ਥੋੜ੍ਹੀ ਪਹਿਲਾਂ, ਹਲਦੀ ਪਾ ਦੇ ਥੋੜ੍ਹੀ ਜਿਹੀ, ਥੋੜ੍ਹੀ ਪਾ। ਨਹੀਂ, ਇਹ ਨਾ ਪਾ, ਥੋੜ੍ਹਾ ਜਿਹਾ ਪਾ ਦੇ, ਜਦੋਂ ਪਾਉਣਾ ਮਾੜਾ ਮੋਟਾ ਪਾ ਦੇ। ਥੋੜ੍ਹਾ ਜਿਹਾ ਗਰਮ ਮਸਾਲਾ ਪਾਉਂਦੇ ਆਪਾਂ ਇਹਦੇ 'ਚ ਤੇ ਬਸ। ਹੁਣ ਸਾਰੀ ਸਬਜ਼ੀ ਸਿੱਟ ਦੇ, ਸਾਰੀ ਸਬਜ਼ੀ ਵਿੱਚ। ਆਹ ਆਪਾਂ ਕੱਦੂਕਸ਼ ਕੀਤੀ ਸੀਗੀ ਸਾਰੀ ਸਬਜ਼ੀਆਂ। ਹੁਣ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰ ਲਈਏ। ਮਿਕਸ ਤੇ ਕਰ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਈਏ, ਇੱਕ ਵਾਰੀ ਸੇਕ ਜਿਹਾ ਲੱਗ ਜੂਗਾ। ਨਜ਼ਰ ਵਾਟ ਮੀ
Ba.
ਨਦਰ ਦੇਖ ਕੀ ਕਰੀ ਜਾਂਦਾ ਨਾ, ਤੇ ਕੀ ਕਰਦਾ
D.
ਹੈ ਨਦਰ ਵਿੱਚ ਵੜਦਾ। ਤੂੰ ਖਾਣਾ ਸਵੇਰ ਖਾਣਾ ਹੈ ਨਹੀਂ ਮੈਂ।
No. Harry.
ਚਲੋ ਹੁਣ ਆਪਾਂ ਨਾ ਸਬਜ਼ੀ ਨੂੰ ਆ ਮਿਕਸ ਕਰ ਲਈਏ ਤੇ ਫਿਰ ਬ- ਇਹ ਬਣਾ ਲਈਏ ਚੰਗੀ ਤਰ੍ਹਾਂ ਮਸਾਲਾ, ਤੇ ਉਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਦੱਸਦੇ ਆ। ਕੀ ਹੋ ਗਈ ਜਿੱਦਾਂ ਤਿਆਰ, ਭੁੰਨ ਲਈ ਆਪਾਂ ਸਬਜ਼ੀ ਚੰਗੀ ਤਰ੍ਹਾਂ। ਹੁਣ ਇਹਦੇ 'ਚ ਆਪਾਂ ਸੌਸ ਐਡ ਕਰਾਂਗੇ।
ਖੁਸ਼ਬੂ ਹੈ, ਖੁਸ਼ਬੂ।
ਹੂੰ ਆਹ ਆਪਾਂ ਸੌਸ ਐਡ ਕਰ ਲੈਣੀ ਇਹਦੇ 'ਚ।
ਹੋਰ ਮਰਚਨ ਮਰਚਨ।
ਮਾਈਨਸ ਹੋਰ ਮਾਈਨਸ ਬਾਅਦ ਚ ਪਾਵਾਂਗੇ, ਮਾਈਨਸ ਨਹੀਂ ਹੈਗੀ ਇਹ ਪਾਨਾ ਆ।
ਮੁਝੇ ਮੈਂ ਸਮੈਲ ਕਰਨਾ।
ਹੂੰ ਲਓ ਜੀ, ਆਪਾਂ ਸੌਸ ਪਾ ਲਈ ਇਹਦੇ 'ਚ।
ਸਮੈਲ ਕਰੋ, ਸਮੈਲ ਕਰੋ ਤੇ ਕਰਨਾ ਸਮੈਲ।
ਆਹੋ ਆਹੋ, ਸਮੈਲ ਕਰ ਲਓ ਇੱਥੇ ਨਾਲ, ਸਮੈਲ ਨਹੀਂ ਖੁਸ਼ਬੂ ਆਉਂਦੀ ਜਾਂਦੀ ਇਹਦੀ।
ਮੈਂ ਥੱਲੇ ਜਾਣਾ, ਮੈਂ ਥੱਲੇ ਜਾਣਾ।
ਹੂੰ ਚੱਲ ਚੱਲ ਥੱਲੇ। ਇੱਕ ਤਾਂ ਨਦਰ ਨੇ ਤੰਗ ਕੀਤਾ ਪਿਆ। ਤੇ ਹੁਣ ਇਹਦੇ 'ਚ ਆਪਾਂ ਸੌਸ ਐਡ ਕਰਤੀ ਆ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ, ਥੋੜ੍ਹਾ ਜਿਹਾ ਨਾ ਪਾਣੀ ਐਡ ਕਰ ਲੈਂਦੇ ਆ। ਪਾਤੀ ਆ
ਖੁਸ਼ਬੂ।
ਦੇ, ਚੰਗੀ ਤਰ੍ਹਾਂ ਮਿਕਸ ਕਰ ਲੈ,
ਗਾਇਸ, ਮੈਂ ਟਰਾਈ ਕਰਕੇ ਦੇਖਣਾ ਸੀ ਸੋ।
ਕਿਉਂਕਿ ਸੌਸ ਪਾਵਾਂਗੇ ਫੇਰ ਹੀ ਥੋੜ੍ਹਾ ਜਿਹਾ ਸਵਾਦ ਬਣਦਾ ਆ। ਤੇ
ਅਸੀਂ ਕੀ ਆਖੋ?
ਹੂੰ ਆ ਕਰਕੇ ਦੇਖ ਟਰਾਈ, ਦੇਖੋ ਨਾ ਤਾਂ ਟਰਾਈ ਕਰਦਾ ਸੌਸ।
ਮੈਂ ਟਰਾਈ ਕਰਕੇ ਦੇਖਣਾ। ਇਸ
ਤੇ ਹੁਣ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਂਦੇ ਆ।
ਹੋਰ ਭਾਈ।
ਨਹੀਂ ਬਹੁਤ ਆ, ਜ਼ਿਆਦਾ ਵੀ ਕਰਨੀ ਇਹ ਚਲਾਉਣੀ ਆ। ਤਾਂ ਹੁਣ ਆਪਾਂ ਮਾਈਕਰੋ ਆਹ ਫੋਰ ਨੂੰ ਚਲਾ ਲਈਏ, ਦੋ ਸੌ ਤੇ ਕਰ ਦਿੰਦੇ ਆ। ਤੇ ਔਨ ਕਰਤੀ ਆ ਆਪਾਂ, ਮਾਈਕਰੋ ਔਨ ਕਰਤੀ ਆ। ਆਹ ਵੀ ਦੇਖ ਸਕਦੇ, ਇਹਦੇ 'ਚ ਰੱਖਾਂਗੇ ਆਪਾਂ।
ਉਹ ਪਾਉਣੀ ਕੀ ਮੈਂ ਵਿੱਚ?
ਤੇ ਥੋੜ੍ਹੀ ਜਿਹੀ ਪਾ ਦੇ ਜੀ। ਹਾਂ
So tasty.
ਉਹਦੇ ਬਾਅਦ ਧਨੀਆ ਵੀ ਪਾ ਸਕਦੇ, ਚੱਲ ਨੂੰ ਪਾ ਦੇ, ਥੋੜ੍ਹੀ ਜਿਹੀ ਨੂੰ ਪਾ ਦਿੰਦੇ ਹਾਂ, ਇਹਦੇ 'ਚ ਐਡ ਕਰ ਦਿੰਦੇ ਆ।
It's so tasty. So,
ਮੈਂ ਥੋੜ੍ਹਾ ਟੇਸਟ ਆ ਜਾਏਗਾ। ਤੇ ਹੁਣ ਬਸ ਇਹਨੂੰ ਥੋੜ੍ਹੀ ਸੌਸ ਨੂੰ ਭੁੰਨ ਲਈਏ ਤੇ ਮਸਾਲਾ ਆਪਣਾ ਤਿਆਰ ਹੋ ਗਿਆ ਤਕਰੀਬਨ। ਹੁਣ ਆਪਾਂ ਇੱਧਰ ਲਸਾਨੀਆਂ ਦੀ ਤਿਆਰੀ ਕਰਦੇ ਹਾਂ। ਲਸਾਨੀਆਂ ਆਪਾਂ ਇਹਦੇ 'ਚ ਰੱਖਣੇ ਆ, ਮਤਲਬ ਕਿ ਆਹ ਆਹ ਵਾਲੇ ਪੇਪਰ ਜਿਹੇ ਹੁੰਦੇ ਆ, ਪੇਪਰ ਜਿਹੇ ਇਹਦੇ 'ਤੇ ਰੱਖਾਂਗੇ ਤੇ ਦੋ ਦੋ ਪਲੇਟਾਂ ਲਾਵਾਂਗੇ ਇਹਦੇ 'ਚ।
ਤੇ ਹੁਣ ਉਹ ਤੇ ਹੈ ਨਹੀਂਗਾ ਆਪਣੇ ਕੋਲ, ਚੀਜ਼ ਤੇ ਹੈ ਨਹੀਂਗੇ, ਉਹਦੀ ਜਗ੍ਹਾ ਤੇ ਆਪਾਂ ਥੋੜ੍ਹਾ ਜਿਹਾ ਆਹ ਐਡ ਕਰਾਂਗੇ, ਥੋੜ੍ਹਾ ਹੀ ਹੈ ਤਾਂ ਆਹ ਹੀ ਥੋੜ੍ਹਾ ਜਿਹਾ ਚੀਜ਼ ਭੁੱਲ ਗਏ ਅਸੀਂ ਚੀਜ਼ ਵਿੱਚ ਥੋੜ੍ਹਾ ਆਹ ਪਾ ਲਾਂਗੇ, ਦੂਜਾ ਵਾਲਾ, ਆਹ ਵਾਲੇ ਦੋ ਚੀਜ਼ਾਂ।
You say?
ਦੂਜਾ ਤੇ ਮਤਲਬ ਚੀਜ਼ ਪਾ ਸਕਦੇ ਹਾਂ ਆਪਾਂ ਪਨੀਰ, ਪਰ ਸਾਡੇ ਕੋਲ ਹੈ ਨਹੀਂ, ਆਪਾਂ ਐਂਟਰ ਕਰਾਂਗੇ।
No, the No, Palo.
ਰੁਕ ਜਾ, ਇੱਕ ਰਿੱਝ ਲੈਂਦੇ।
Mama, mate palo.
ਹੂੰ ਇੱਕ ਰਿੱਝ ਲੈਂਦੇ, ਆਪਾਂ ਆਹ ਚੀਜ਼ਾਂ ਇਹਦੇ 'ਚ ਐਡ ਕਰਨੀਆਂ ਬਸ। ਥੋੜ੍ਹਾ ਪਾਨਾ ਵੀ ਪਾਉਣਾ ਇਹਦੇ 'ਚ ਹਜੇ, ਥੋੜ੍ਹਾ ਪਾਨਾ ਪਾ ਇਹਦੇ 'ਚ, ਥੋੜ੍ਹਾ ਜਿਹਾ ਪਾ ਦੇ, ਆਹ ਵਾਲਾ, ਆਹ ਵਾਲਾ
Wow, I like this.
ਥੋੜ੍ਹਾ ਜਿਹਾ ਇਹਦੇ 'ਚ ਆਪਾਂ ਪਾਨਾ ਐਡ ਬਾਅਦ 'ਚ ਵੀ ਕਰਾਂਗੇ ਥੋੜ੍ਹਾ ਜਿਹਾ, ਨਾ ਤਾਂ ਪਿੱਛੇ ਨਹੀਂ ਗਰਮ ਹੋ ਜਾਊਗੀ।
ਮੈਂ ਨਹੀਂ ਗਈ ਮੋਹਨ।
ਹਾਂ,
What what what
ਬਸ ਥੋੜ੍ਹਾ ਪਾਈ ਇਹਦੇ 'ਚ, ਬਾਕੀ ਬਾਅਦ 'ਚ ਪਾਵਾਂਗੇ। ਸੋ ਮਸਾਲਾ ਤਕਰੀਬਨ ਆਪਣਾ ਤਿਆਰ ਹੋ ਗਿਆ, ਬਸ ਥੋੜ੍ਹਾ ਜਿਹਾ ਪੰਜ ਕੁ ਮਿੰਟ ਹੋਰ ਇਹਨੂੰ ਕਰਾਂਗੇ ਫਰਾਈ ਜਿਹਾ, ਤੇ ਉਸ ਤੋਂ ਬਾਅਦ ਮਸਾਲਾ ਆਪਣਾ ਤਿਆਰ ਆ। ਇੱਧਰ ਆਪਣੀਆਂ ਆਹ ਵੀ ਚੀਜ਼ਾਂ ਤਿਆਰ ਨੇ। ਹੁਣ ਪਹਿਲਾਂ ਇਹਦੇ ਥੋੜ੍ਹਾ ਥੱਲੇ ਤੇਲ ਲਾਵਾਂਗੇ ਤੇ ਹੁਣ ਤੁਹਾਨੂੰ ਅਗਲਾ ਪ੍ਰੋਸੈਸ ਦਿਖਾਉਂਦੇ ਆ। ਸੀਗਾ ਇਹਦੇ ਵਿੱਚ ਆਹ ਪਰਤਾਂ ਜਿਹੀਆਂ ਨੇ ਜਿਹੜੀਆਂ ਆਪਾਂ ਉਹਦੇ ਵਿੱਚ ਲਾਵਾਂਗੇ ਟਰੇ ਦੇ ਵਿੱਚ ਸਬਜ਼ੀ ਲਾ ਕੇ, ਤੇ ਆਹ ਵਾਲੀਆਂ ਇੱਦਾਂ।
Poi
ਤੇ ਆਹ ਪਹਿਲਾਂ ਕੱਦੂਕਸ ਕਰ, ਇੱਕ ਮਸਾਲਾ ਹੋਰ ਆਹ ਚੱਕ ਚੱਕ ਇੱਕ ਦੋ ਕਰ ਲਾ। ਤੇ ਹੁਣ ਚੀਜ਼ ਤੇ ਸਾਡੇ ਕੋਲ ਮਤਲਬ ਪਨੀਰ ਤੇ ਹੈ ਨਹੀਂ ਗਾ, ਦੂਜਾ ਆ ਉਹ ਅਸੀਂ ਲਾਉਂਦੇ ਆ ਵਿੱਚ, ਥੋੜ੍ਹਾ ਜਿਹਾ ਲਾਵਾਂਗੇ ਤਾਂ ਵੱਧ ਵੀ ਲਾ ਸਕਦੇ ਹਾਂ। ਤੇ ਮਸਲੇ ਆਹ ਮਸਾਲਾ ਵੀ ਆਪਣਾ ਤਿਆਰ ਹੋ ਗਿਆ। ਤੇ ਹੁਣ ਆਪਾਂ ਦਿਖਾਉਂਦੇ ਤੁਹਾਨੂੰ ਅਗਲਾ ਪ੍ਰੋਸੈਸ।
La la la
ਇਹਦਾ ਡਾਂਸ ਵੀ ਦੇਖ ਲਓ ਤੁਸੀਂ ਵਿੱਚ ਸਾਡੇ, ਇਹ ਵੀ ਅਸੀਂ ਵਿੱਚ ਐਡ ਕਰ ਦੇਣਾ। ਆਹ ਦੇਖ, ਆਹ ਦੇਖ, ਇਹ ਤਾਂ ਲਾ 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 ਨਹੀਂ ਮੁੱਕਦਾ ਹੈਗਾ।
la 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 la
ਆਹ ਦੇਖੋ। ਹੂੰ
la la
ਤੇ
la la la
ਚਲੋ ਹੁਣ ਆਪਾਂ ਕਰੀਏ ਤਿਆਰ ਤੇ ਬਾਅਦ ਚ ਰੱਖਾਂਗੇ ਮਾਈਕਰੋ 'ਚ ਉੱਥੇ।
What what
ਇੱਥੇ ਆ ਨਜ਼ਰ, ਇੱਥੇ ਆ ਨਜ਼ਰ। ਉਹ form Why that micro?
Why that
Why that micro ਨਹੀਂ ਆ? Uh, this micro, quello.
A one
Quello micro. Micro forno, forno.
looks like a one.
ਗਰਮ ਫੋਰਨੋ ਆਪਣੀ ਗਰਮ ਹੋ ਗਈ ਆ ਤੇ ਹੁਣ ਆਪਾਂ ਕਰਦੇ ਆ ਐਡ ਸਾਰਾ ਕੁਛ ਤੇ ਫਿਰ ਰੱਖਦੇ ਆ ਇਹਦੇ ਵਿੱਚ।
But there one. There one. There. Se questo giacca.
Questo giacca è mio?
Yes. No, questo mio.
È tuo?
Yes.
Yes, no, sì.
Sì.
ਆਹ ਆਪਣੇ ਕੋਲ ਥੋੜੀ ਜਿਹੀ ਚੀਜ਼ ਸੀਗੀ ਤੇ ਕੁਛ ਆਹ ਪਾਵਾਂਗੇ ਤੇ ਕੁਛ ਆਹ ਪਾਵਾਂਗੇ ਵਿੱਚ, ਤੇ ਮਸਾਲਾ ਆਪਣਾ ਤਿਆਰ ਆ ਤੇ ਇੱਧਰ ਟਰੇਆਂ ਵੀ ਆਪਣੀਆਂ ਤਿਆਰ ਆ।
ਬਣ ਗਿਆ? ਕੀ ਬਣ ਗਿਆ ਮਾਂ?
ਇਹਦੇ ਸਭ ਤੋਂ ਪਹਿਲਾਂ ਆਪਾਂ ਥੋ- ਥੱਲੇ ਪਾਵਾਂਗੇ ਚੰਗੀ ਤਰ੍ਹਾਂ ਮਿਕਸ ਕਰਕੇ।
ਇਹ ਬਾਲ ਬਣ ਗਿਆ।
ਸਭ ਤੋਂ ਪਹਿਲਾਂ ਆਪਾਂ ਥੱਲੇ ਪਾਵਾਂਗੇ ਇਹਦੀ ਇੱਕ ਤਹਿ ਲਾਵਾਂਗੇ ਸਬਜ਼ੀ ਦੀ।
Due, tre, quattro,
ਸਬਜ਼ੀ ਦੀ ਇੱਕ ਇੱਕ ਤਹਿ ਥੱਲੇ ਲਾਉਣੀ ਹੈ ਪਹਿਲਾਂ, ਪਤਲੀ ਪਤਲੀ ਜੀ,
sei,
ਇੱਦਾਂ ਕਰਕੇ।
pasta pepper.
ਹੂੰ
Salt, pepper.
ਹੂੰ
Salt, pepper.
ਇਹ ਮਿਕਸ ਆ ਕਰਨੀ।
Um,
ਹੂੰ ਆਹ ਲਾ ਥੋੜਾ ਜਿਹਾ, ਉਹ ਆਪਾਂ ਐਂਡ 'ਚ ਰੱਖਾਂਗੇ, ਥੋੜਾ ਹੀ ਆ ਉਹ।
ਨਹੀਂ ਲਾਵਾਂ। ਇੱਕ ਚੋਲਾ ਦੇ ਇੱਕ ਚੀਰਾ।
ਨਹੀਂ, ਲਾਸਟ ਵਾਲੀ ਤੇ ਉਹ ਖੁੱਲਾ ਲਾਵਾਂਗੇ ਬਸ। ਆਪਣੇ ਕੋਲ ਫਰਮਾਜੋ ਜੀ ਸੀਗੀ, ਆਪਾਂ ਮਿਕਸ ਕਰਕੇ ਲਾ ਲਈ ਵਿੱਚ। ਐਦਾਂ ਹੀ ਆਪਾਂ ਦੂਜੀ ਵੀ ਟਰੇ ਆਹ ਤਿਆਰ ਕਰ ਲਾਂਗੇ।
Oh, oh, the oh, these are the let's go. Let's go.
ਇੱਧਰੋਂ ਮੈਂ ਰੱਖ ਲੈਂਦਾ ਆਹ ਵਾਲੀ।
What's the one down
ਇੱਦਾਂ ਕਰਕੇ ਇਹਦੇ 'ਤੇ ਆਪਾਂ ਇੱਦਾਂ ਕਰਕੇ ਇਹਦੇ ਉੱਪਰ ਰੱਖ ਲੈਣੀ ਸਬਜ਼ੀ ਦੇ ਉੱਪਰ ਆਪਾਂ।
Tornado.
ਉਹਦੇ 'ਚ ਵੀ ਥੋੜ੍ਹਾ ਜਿਹਾ ਮਸਾਲਾ ਆਹ ਪਾ ਲੈਣਾ,
Yeah, yeah.
ਆਹ ਪਾਨਾ ਵੀ ਪਾਵਾਂਗੇ ਉੱਪਰ। ਆਹ ਤਾਂ ਭੁੱਲ ਹੀ ਚੱਲੇ ਸੀਗੇ। ਚੱਲ ਰੱਖ ਰੱਖ ਦੇ ਵਿੱਚ। ਇੱਦਾਂ ਕਰਕੇ ਆਪਾਂ ਤਿਆਰ ਕਰ ਲੈਣੀ ਅੱਧੀ ਅੱਧੀ ਦੋਨਾਂ 'ਚ।
Chop, chop, chop.
ਕੈਂਚੀ ਲਿਆਉਣੀ ਪੈਣੀ, ਕਾਲੇ ਝੜੇ ਪਏ।
ਵਾਹ, ਇਕੱਠਾ ਹੀ ਕਰਤਾ ਤੂੰ।
ਇੱਧਰ ਤਾਂ ਤਾਂ ਕਰਾਂਗੇ, ਦੂਜੀ ਤਰ੍ਹਾਂ।
ਜਿੱਦਾਂ ਮਰਜ਼ੀ ਕਰ ਲਾ, ਦੂਜੀ ਤਰ੍ਹਾਂ ਦਾ ਹੋਣਾ ਸੀਗਾ। ਅੱਧੀ ਪਾਟ ਦੇਣਾ ਸੀਗਾ। ਆਹ ਇਕੱਠਾ ਹੀ ਹੋ ਗਿਆ। ਬੰਨੀ ਨੂੰ ਕੀ ਹੋ ਗਿਆ? ਉਹ ਇਕੱਠੇ ਹੋ ਗਏ ਗਰਮ ਕਰਕੇ।
ਕੋਈ ਗੱਲ ਨਹੀਂ, ਪਤਾ ਪਤਾ ਕਰ ਦਿੰਦੇ ਹਾਂ। ਇੱਕ ਤਾਂ ਦੋ ਕਰ ਲਏ ਸ਼ੁਰੂ।
Coldo, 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 col, coldo, coldo.
ਹੁਣ ਇਹਦੇ 'ਚ ਮਸਾਲਾ ਪਾ ਦੇ। ਇੱਦਾਂ ਕਰਕੇ ਆਪਾਂ ਤੈਅ ਲਾਈ ਜਾਣੀ ਆ।
Oh,
ਇਹਦੀ ਵੀ ਰੱਖ ਥੋੜ੍ਹੀ ਜਿਹੀ, ਇਹਦੀ ਵੀ ਥੋੜ੍ਹੀ ਰੱਖ ਦੇ।
no other the best.
ਬਸ ਆਪੇ ਹੋ ਜੂਗੀ। ਚਮਚਾ ਚਮਚਾ ਨਹੀਂ ਹੈਗਾ। ਹਾਂ ਹਾਂ
ਇੱਥੇ ਝੋਟ ਹੋਊਗਾ।
No, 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 no,
ਇੱਦਾਂ ਕਰਕੇ ਆਪਾਂ ਸਾਰਾ ਇਹਨੂੰ ਸੈੱਟ ਕਰ ਲੈਣਾ। ਦੋਨੇ ਪਲੇਟਾਂ ਸ਼ੁਰੂ ਕਰ ਲਈਆਂ ਇਕੱਠੀਆਂ।
no, no. One.
ਇੱਦਾਂ ਕਰਕੇ ਆਪਾਂ ਇਹਨੂੰ ਬਣਾ ਲੈਣਾ।
Later, the thing under the fire, I made close the under the western.
ਥੋੜ੍ਹਾ ਪਾਨਾ ਪਾ ਇਹਦੇ 'ਚ।
And I the five four.
ਇੱਦਾਂ ਕਰਕੇ ਇੱਦਾਂ ਕਰਕੇ ਆਪਾਂ ਪਾਨਾ ਪਾ ਲੈਣਾ ਥੋੜ੍ਹਾ ਜਿਹਾ।
Five.
ਬਸ ਇੱਦਾਂ ਕਰਕੇ ਆਪਾਂ ਸਾਰੀਆਂ ਤਹਿਵਾਂ ਕਰ ਲਾ ਲੈਣੀਆਂ।
ਉਹ ਪਾਵਾਂ
ਤੇ ਇਹਨੂੰ ਨਹੀਂ, ਉਹ ਬਾਅਦ ਚ ਲਾਵਾਂਗੇ ਐਂਡ 'ਚ।
ਦੇ।
ਤੇ ਇੱਦਾਂ ਕਰਕੇ ਆਪਾਂ ਸਾਰਾ ਤਿਆਰ ਕਰ ਲੈਣਾ ਤੇ ਬਾਅਦ ਚ ਤੁਹਾਨੂੰ ਇਹਦੀ ਫਾਈਨਲ ਲੁੱਕ ਤੁਹਾਨੂੰ ਦਿਖਾਉਂਦੇ ਆ। ਆਪਾਂ ਹੁਣ ਪਾ ਲਏ ਮਸਰੇਲਾ ਉੱਪਰ ਪਾਤਾ ਐਂਡ ਵਾਲੀ ਐਂਡ ਵਾਲੀ ਤੇ, ਕਿਉਂਕਿ ਉੱਦਾਂ ਤਾਂ ਆਪਾਂ ਹਰ ਇੱਕ ਹਰ ਇੱਕ ਤਹਿ ਦੇ ਨਾਲ ਪਾ ਸਕਦੇ ਹਾਂ, ਪਰ ਆਪਣੇ ਕੋਲ ਹੈ ਨਹੀਂ ਸੀਗਾ, ਆਪਾਂ ਚੇ ਚੇਤਾ ਭੁੱਲ ਗਿਆ ਮਾਰਕੀਟ 'ਚ ਲੈ ਕੇ ਆਉਣਾ। ਇਸ ਕਰਕੇ ਆਪਾਂ
ਉਹ ਚਮਚੇ ਚ ਉਹ ਚਮਚੇ ਚੱਕ।
ਆਪਾਂ ਚਲਾ ਲਿਆ। ਇੱਦਾਂ ਕਰਕੇ ਆਪਾਂ ਸਾਰੇ 'ਚ ਆਪਾਂ ਪਾ ਲੈਣਾ ਇਹ ਦੋਨਾਂ 'ਚ ਬਰਾਬਰ ਬਰਾਬਰ ਕਰਕੇ ਪਾ ਦੇ। ਹੁਣ ਆਪਾਂ ਤਿਆਰ ਕਰ ਲਿਆ ਆ। ਹੁਣ ਇਹਨੂੰ ਆਪਾਂ ਰੱਖਾਂਗੇ ਮਾਈਕਰੋ 'ਚ ਵੀਹ ਕੁ ਮਿੰਟ ਤੇ ਫਿਰ ਫਿਰ ਆਪਾਂ ਇਹ ਤੁਹਾਨੂੰ ਦਿਖਾਵਾਂਗੇ ਫਾਈਨਲ ਲੁੱਕ ਕਿੱਦਾਂ ਦਾ ਬਣ ਕੇ ਤਿਆਰ ਹੁੰਦਾ ਆ।
ਕਿੰਨੇ ਹੈਵੀ
ਤੇ ਹਾਂ ਹਾਂਜੀ, ਜਿੱਦਾਂ ਕਿ ਤੁਹਾਨੂੰ ਦੱਸਿਆ ਸੀਗਾ ਕਿ ਆਪਾਂ ਲਸਾਨੀਆਂ ਬਣਾਉਣਾ ਸੀਗਾ, ਲਸਾਨੀਆਂ ਆਪਣਾ ਬਣ ਕੇ ਤਿਆਰ ਹੋ ਗਿਆ ਆ। ਆਹ ਤੁਸੀਂ ਦੇਖ ਸਕਦੇ ਆ, ਇੱਧਰ ਆਪਣੀ ਇੱਕ ਟਰੇ ਟਰੇ ਇੱਧਰ ਪਈ ਆ ਤੇ ਦੂਜੀ ਟਰੇ ਆਪਣੀ ਆਹ ਪਈ ਆ ਇੱਧਰ। ਤੇ ਲਸਾਨੀਆਂ ਆਪਣਾ ਬਣ ਕੇ ਤਿਆਰ ਹੋ ਗਿਆ ਤੇ ਹੁਣ ਆਪਾਂ ਇਹਨੂੰ ਖਾਂਦੇ ਆ ਤੇ ਤੁਸੀਂ ਵੀ ਖਾਇਓ, ਬਣਾ ਕੇ ਦੇਖੋ, ਟਰਾਈ ਕਰਿਓ। ਜੇ ਵਧੀਆ ਲੱਗਿਆ ਤਾਂ ਸਾਡਾ ਇਹ ਵੀਡੀਓ ਤੇ ਪਲੀਜ਼ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। Good bye Nadar, good bye, take care.
Goodbye.